ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਕਿਹੜੀ ਸੁਸਾਇਟੀ ਹੈ ਜਿਹੜੀ ਕੋਆਪਰੇਟਿਵ ਸੁਸਾਇਟੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਕੀ ਮਾਮਲਾ ਕੀ ਹੈ, ਬਰੀਫ ਚ ਕਰਿਓ ਜਰਾ, ਕੀ ਹੈ ਕੀ ਗੱਲ ਪੂਰੀ।
ਮੈਂ ਜਸਪਾਲ ਸਿੰਘ ਭਾਟੀਆ। ਅਸੀਂ 1984 ਦੇ ਰਾਇਟ ਇਫੈਕਟਡ ਮੈਂਬਰ ਹੈਗੇ ਆ। 1100 ਸਾਡੇ ਕੋਲ ਜਿਹੜਾ ਹੈਗਾ ਮੈਂਬਰ ਨੇ ਔਰ ਅਸੀਂ ਆਪਣੀ ਜ਼ਮੀਨ ਖਰੀਦੀ ਹੋਈ ਹੈ ਚੱਪੜਚਿੜੀ ਦੇ ਅੰਦਰ, ਚੱਪੜਚਿੜੀ ਖੁਰਦ, ਚੱਪੜਚਿੜੀ ਕਲਾਂ ਦੇ ਅੰਦਰ ਸਾਡੀ ਆਪਣੀ ਪਰਚੇਜ਼ ਕੀਤੀ ਹੋਈ ਜ਼ਮੀਨ ਹੈ। ਉਹ ਜ਼ਮੀਨ ਪਹਿਲਾਂ ਐਗਰੀਕਲਚਰ ਸੀਗੀ, ਉਸ ਤੋਂ ਬਾਅਦ ਇੰਸਟੀਟਿਊਸ਼ਨਲ ਬਣੀ, ਉਸ ਤੋਂ ਬਾਅਦ 4 ਅਗਸਤ 2016 ਨੂੰ ਇਹ ਜ਼ਮੀਨ ਜਿਹੜੀ ਹੈ ਰੈਜ਼ੀਡੈਂਸ਼ੀਅਲ ਅਨਾਉਂਸ ਹੋ ਗਈ। ਲੇਕਿਨ 91 92 ਦੀ ਰੈਜ਼ੀਡੈਂਸ਼ੀਅਲ ਹੋ ਜਾਣ ਦੇ ਬਾਵਜੂਦ ਇਹ ਜਿਹੜਾ ਹੈਗਾ ਅਜੇ ਵੀ ਉਸੇ ਸਿਸਟਮ ਦੇ ਅੰਦਰ ਫਸੀ ਹੋਈ ਹੈ। ਇਹ ਪ੍ਰੈਸ ਰਿਲੀਜ਼ ਹੈ ਜੀ, ਜਿਹਦੇ ਅੰਦਰ ਜਿਹੜਾ ਹੈਗਾ ਇਹਨਾਂ ਨੇ ਅਨਾਉਂਸ ਕੀਤੀ ਸੀਗੀ ਕਿ ਇਹ ਰੈਜ਼ੀਡੈਂਸ਼ੀਅਲ ਹੋ ਗਈ। ਲੇਕਿਨ ਇਹ ਜਿਹੜਾ ਹੈਗਾ ਅਸੀਂ CLU apply ਕੀਤਾ ਤੇ ਉੱਥੇ ਜਿਹੜਾ ਹੈਗਾ ਸਾਨੂੰ 22 ਏਕੜ ਜ਼ਮੀਨ ਜਿਹੜੀ ਹੈ ਸਾਡੀ, ਇੱਕ ਤੇ ਉਹ ਤਾਂ ਕਹਿੰਦੀ ਜੀ ਇਹ ਗ੍ਰੀਨ ਜ਼ੋਨ ਦੇ ਅੰਦਰ ਆਉਂਦੀ ਹੈ। ਦੂਸਰਾ CLU ਦੇ ਅੰਦਰ ਸਾਨੂੰ ਬਾਰ-ਬਾਰ ਜਿਹੜਾ ਹੈਗਾ ਛੋਟੀ-ਛੋਟੀ ਆਬਜੈਕਸ਼ਨ ਲਗਾ ਕੇ ਟਾਈਮ ਬਿਤਾਇਆ ਜਾ ਰਿਹਾ। 2 ਸਾਲ ਹੋ ਗਏ ਸਾਨੂੰ CLU application submit ਕੀਤੇ ਹੋਏ। ਜੁਲਾਈ 2022 ਦੇ ਅੰਦਰ ਐਪਲੀਕੇਸ਼ਨ ਦਿੱਤੀ ਸੀ, ਅੱਜ ਤੱਕ CLU ਸਾਡੇ ਹੱਥ ਨਹੀਂ ਆਇਆ। ਸਾਡੇ ਸੁਸਾਇਟੀ ਦੇ 450 ਓਰੀਜਨਲ ਮੈਂਬਰ ਜਿਹੜੇ ਸੀਗੇ, ਉਹ ਅਕਾਲ ਚਲਾਣਾ ਕਰ ਚੁੱਕੇ ਹੋਏ ਆ। ਹੁਣ ਉਹਨਾਂ ਦੇ ਲੀਗਲ ਹਾਇਰ ਜਾਂ ਜਿਹੜਾ ਹੈਗਾ ਉਹਨਾਂ ਦੇ ਅੱਗੋਂ ਨੋਮੀਨੀ ਉਹ ਮੈਂਬਰ ਬਣੇ ਨੇ। ਮੇਰੇ ਆਪਣੇ ਫਾਦਰ ਸਾਹਿਬ ਜਾ ਚੁੱਕੇ ਨੇ। ਮੈਂ ਅੱਜ 67 ਸਾਲ ਦਾ ਹਾਂ, ਮੈਨੂੰ ਪਤਾ ਨਹੀਂ ਮੇਰੀਆਂ ਹੋਰ ਕਿੰਨੀਆਂ ਸਾਹਾਂ ਨੇ। ਲੇਕਿਨ ਇਹ ਜਿਹੜਾ ਹੈਗਾ ਵਿਸ਼ੀਅਸ ਸਰਕਲ ਚੱਲੀ ਜਾ ਰਿਹਾ, ਇਹ ਨਿਪਟਾਰਾ ਹੋਣ ਦਾ ਨਾਮ ਨਹੀਂ ਲੈ ਰਿਹਾ।
ਤੇ ਭਾਟੀਆ ਸਾਹਿਬ, ਇਸ ਦੇ ਪਿੱਛੇ ਕੌਣ ਹੈ? ਕਿਆ ਤੁਸੀਂ ਪ੍ਰੋਪਰ ਇਹਨੂੰ ਗਮਾਡਾ ਜਾਂ ਪੁੱਡਾ ਨੂੰ ਮੰਨਦੇ ਹੋ ਜਾਂ ਸਰਕਾਰ ਜਿਹੜੀ ਮੌਜੂਦਾ ਸਰਕਾਰ, ਉਹਨਾਂ ਦੀ ਨਲਾਇਕੀ ਕਰਕੇ ਸਾਰਾ ਕੁਝ ਹੋ ਰਿਹਾ? ਕਿਹਨੂੰ ਦੋਸ਼ੀ ਕਿਹਨੂੰ ਮੰਨਦੇ ਹੋ ਜੀ?
ਸਰ, ਦੋਸ਼ ਜਿਹੜਾ ਹੈਗਾ ਸਿਸਟਮ ਹੀ ਹੈ, ਕਿਉਂਕਿ ਜਦੋਂ ਜਿਹੜਾ ਹੈਗਾ ਅਸੀਂ ਐਪਲੀਕੇਸ਼ਨ ਦਿੱਤੀ ਹੈ ਔਰ ਅੱਜ ਤੁਸੀਂ 2 ਸਾਲ ਤੋਂ ਇੱਕ ਇੱਕ ਕਰਕੇ ਆਬਜੈਕਸ਼ਨ ਲਗਾ ਰਹੇ ਹੋ, ਉਹ ਸਾਨੂੰ ਤੁਸੀਂ ਪਹਿਲਾਂ ਹੀ ਜਿਹੜਾ ਹੈਗਾ ਫਾਰਮੈਟ ਕਿਉਂ ਨਹੀਂ ਦਿੱਤਾ ਜੀ ਇਹ ਕਾਗਜ਼ ਸਾਡੇ ਚਾਹੀਦੇ ਨੇ, ਇਹ ਕਾਗਜ਼ ਦਿਓਗੇ ਤੇ 60 ਦਿਨ ਦੇ ਅੰਦਰ ਤੁਹਾਨੂੰ CLU ਤੁਹਾਡੇ ਹੱਥ 'ਚ ਹੋਏਗਾ। ਇਹ ਇੱਕ ਐਕਸਰਸਾਈਜ਼ ਐਸੀ ਬਣਾ ਰੱਖੀ ਹੋਈ ਹੈ ਕਿ ਵੀ ਲੋਕਾਂ ਨੂੰ ਜਿਹੜਾ ਹੈਗਾ ਪਰੇਸ਼ਾਨ ਕਰਨਾ ਹੈ। ਇੱਕ ਪ੍ਰਾਈਵੇਟ ਬਿਲਡਰ ਜਿਹੜਾ ਹੈਗਾ ਉਹ ਇਹ ਸਾਰੀਆਂ ਚੀਜ਼ਾਂ ਕਰ ਸਕਦਾ, ਲੇਕਿਨ ਅਸੀਂ ਕੋਆਪਰੇਟਿਵ ਸੁਸਾਇਟੀ ਹੈਗੇ ਆ, ਸਾਡੇ ਜਿਹੜੀ ਹੈਗੀ ਅਸੀਂ ਇੱਕ ਲਿਮਿਟ ਤੋਂ ਬਾਹਰ ਨਹੀਂ ਜਾ ਸਕਦੇ। ਅੱਜ ਸਰਕਾਰ ਜਿਹੜੀ ਹੈ, ਜਦੋਂ ਕਾਂਗਰਸ ਗਵਰਨਮੈਂਟ ਸੀ, ਉਹਨਾਂ ਨੇ 10,000 ਇਲੀਗਲ ਕਲੋਨੀਆਂ ਪਾਸ ਕੀਤੀਆਂ। ਹੁਣ ਇਹ ਸਰਕਾਰ ਜਿਹੜੀ ਹੈ 14,000 ਇਲੀਗਲ ਕਲੋਨੀਆਂ ਪਾਸ ਕਰ ਰਹੀ ਹੈ, ਜਦ ਕਿ ਅਸੀਂ ਆਪਣੀ ਜ਼ਮੀਨ ਦੇ ਉੱਤੇ ਇੱਕ ਇੱਟ ਵੀ ਨਹੀਂ ਲਗਾਈ ਹੋਈ। ਅਸੀਂ ਟੋਟਲੀ ਲਾਅ ਅਬਾਈਡਿੰਗ ਸਿਟੀਜ਼ਨ ਹੈਗੇ ਆ। ਅਸੀਂ ਉੱਤੇ ਕੋਈ ਵੀ ਗੈਰ ਕਾਨੂੰਨੀ ਜਿਹੜਾ ਹੈਗਾ ਬਿਲਡਿੰਗ ਖੜੀ ਨਹੀਂ ਕੀਤੀ। ਜਦ ਅਸੀਂ ਉੱਥੇ ਜਿਹੜਾ ਹੈਗਾ ਲਾਅ ਨੂੰ ਮੇਨਟੇਨ ਕਰ ਰਹੇ ਹਾਂ ਔਰ ਤੁਹਾਡੀ ਹਰ ਜ਼ਰੂਰਤਾਂ ਕਰ ਰਹੇ ਹਾਂ, ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਸਾਡੀ ਕੁਝ ਮਦਦ ਕਰੋ। ਗਮਾਡਾ ਨੂੰ ਇਸ ਨਾਲ ਕੋਈ ਸੰਪਰਕ ਨਹੀਂ। ਦੂਸਰੀ ਚੀਜ਼, ਕੋਆਪਰੇਟਿਵ ਸੁਸਾਇਟੀ ਜਿਹੜਾ ਹੈਗਾ, ਕੋਆਪਰੇਟਿਵ ਐਕਟ ਤੇ ਸਾਡੇ ਉੱਤੇ ਲਾਗੂ ਹੁੰਦਾ ਹੈ, ਲੇਕਿਨ ਸਾਡੀ ਹੈਲਪ ਕਰਨ ਦੇ ਲਈ ਉਹਨਾਂ ਦਾ ਕੋਈ ਵੀ ਬੰਦਾ ਜਿਹੜਾ ਹੈਗਾ ਤਿਆਰ ਨਹੀਂ ਕਿ ਵੀ ਜਿਹੜਾ ਸਾਨੂੰ ਦੱਸੇ ਕਿ ਵੀ ਇਹ CLU ਕਿਸ ਤਰ੍ਹਾਂ ਲੈਣਾ ਹੈ, ਤੁਸੀਂ ਕਲੋਨੀ ਕਿਸ ਤਰ੍ਹਾਂ ਵਸਾਣੀ ਹੈ। ਤੁਸੀਂ 40 ਸਾਲ ਤੋਂ ਧੱਕੇ ਖਾ ਰਹੇ ਹੋ, 1100 ਫੈਮਲੀਆਂ ਤੁਹਾਡੀਆਂ ਜਿਹੜੀਆਂ ਉਹ ਪਰੇਸ਼ਾਨ ਹੋ ਰਹੀਆਂ, ਕਿਸੇ ਨੇ ਸਾਡੀ ਬਾਂਹ ਨਹੀਂ ਪਕੜੀ।
ਤੇ ਇਹ ਭਾਟੀਆ ਸਾਹਿਬ, ਇਹ ਜਾਣਬੁੱਝ ਕੇ ਮਤਲਬ ਪੁੱਡਾ ਵੱਲੋਂ ਕੀਤਾ ਜਾਂਦਾ ਹੈ ਕਿ ਤਾਂ ਕਿ ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇ, ਬਿਲਡਰ ਨੇ, ਉਹਨਾਂ ਤੋਂ ਬੈਨੀਫਿਟ ਲਿਆ ਜਾਵੇ? ਇਹ ਉਹਦਾ ਹੀ ਖਾਮਿਆਜਾ ਕੋਆਪਰੇਟਿਵ ਸੁਸਾਇਟੀ ਦੇ ਵੀ ਲੋਕ ਵੀ ਮਤਲਬ ਭੁਗਤ ਰਹੇ ਨੇ।
ਇਹ ਚੀਜ਼ ਜਿਹੜੀ ਹੈਗੀ ਹੈ, ਉਹ ਨਜ਼ਰ ਆਂਦੀ ਹੈ। ਤੁਸੀਂ ਅੱਜ ਤੋਂ ਜਿਹੜਾ ਹੈਗਾ 5 ਸਾਲ ਪਹਿਲਾਂ ਕਦੀ ਕਿਸੇ ਬਿਲਡਰ ਨੂੰ ਨਹੀਂ ਦੇਖਿਆ ਹੋਣਾ ਕਿ full page Hindustan Times, Indian Express ਤੇ ਸਾਰੀਆਂ ਨੈਸ਼ਨਲ ਪੇਪਰਾਂ ਦੇ ਅੰਦਰ ਫੁੱਲ ਪੇਜ ਐਡ ਦੇਣ, "We are thankful to GMADA for allotting a CLU, for providing us RERA." ਇਹ ਹੁਣ ਕਿਉਂ ਹੋਣਾ ਸ਼ੁਰੂ ਹੋਇਆ? ਇਹਦਾ ਮਤਲਬ ਤੁਸੀਂ ਜਿਹੜਾ ਹੈਗਾ ਉਹਨਾਂ ਦੇ ਮਤਲਬ ਕੁਛ ਨਾ ਕੋਈ ਡਿਮਾਂਡ ਦੇ ਅੰਦਰ ਚੱਲ ਰਹੇ ਹੋ ਨਾ।
ਤੇ ਤੁਸੀਂ ਪੰਜਾਬ ਸਰਕਾਰ ਦੇ ਦਰਬਾਰੇ ਵੀ ਗੁਹਾਰ ਲਵਾ ਚੁੱਕੇ ਹੋ, ਉੱਥੇ ਦਾ ਕੀ ਇੰਪੈਕਟ ਪਿਆ, ਕੋਈ ਅਸਰ ਪਿਆ ਤੁਹਾਡੀ ਗੱਲ ਦਾ ਸਰਕਾਰ ਤੇ?
ਸਰ, ਅਸੀਂ ਜਿਹੜਾ ਹੈਗਾ ਮਤਲਬ ਸੀਐਮਓ ਨੂੰ ਚਿੱਠੀਆਂ ਪਾਈਆਂ ਸੀਗੀਆਂ, ਸੀਐਮਓ ਨੂੰ ਅਸੀਂ ਈਮੇਲਸ ਵੀ ਪਾਈਆਂ, ਮੇਰੇ ਕੋਲ ਕਾਪੀਆਂ ਨੇ। ਅਸੀਂ ਉਹਨਾਂ ਦੇ ਜਿਹੜੇ ਓਐਸਡੀ ਸਾਹਿਬਾਂ ਨੂੰ ਵੀ ਜਾ ਕੇ ਮਿਲੇ ਹੈਗੇ ਆ। ਸੀਐਮਓ ਦੇ ਜਿਹੜੇ ਹੈਗੇ ਆਫਿਸਿਸ ਲੈਜਿਸਲੇਟਿਵ ਸੈੱਲ ਦੇ 5 ਦਸੰਬਰ 23 ਨੂੰ ਇਹ ਸਾਡੀ ਚਿੱਠੀ ਦੇ ਬੇਸ ਦੇ ਉੱਤੇ ਇੱਕ ਜਿਹੜਾ ਹੈਗਾ ਡਾਇਰੈਕਸ਼ਨ ਦਿੱਤੀ ਸੀ ਗਮਾਡਾ ਨੂੰ ਕਿ ਵੀ ਇਹਨਾਂ ਦਾ ਨਿਪਟਾਰਾ ਕਰੋ, ਇਹ ਕੀ ਕੇਸ ਹੈਗਾ, 22 ਏਕੜ ਦੀ ਜਿਹੜੀ ਇਹ ਜ਼ਮੀਨ ਕਰ ਰਹੇ ਨੇ ਜਾਂ ਸੀਐਲਯੂ ਦਾ ਹੈਗਾ। 20 ਅਗਸਤ 2024, 9 ਮਹੀਨੇ ਦੇ ਬਾਅਦ ਉਹ ਚਿੱਠੀ ਜਿਹੜੀ ਹੈ ਅਜੇ ਐਸਟੀਪੀ ਦੇ ਆਫਿਸ ਦੇ ਅੰਦਰ ਧੱਕੇ ਖਾ ਰਹੀ ਹੈ, ਉਹਦਾ ਕੁਝ ਨਹੀਂ ਹੋਇਆ। ਇਹ ਸਾਡਾ ਸਿਸਟਮ ਜਿਹੜਾ ਹੈਗਾ ਇਹੋ ਜਿਹਾ ਬਣ ਗਿਆ, ਜੇਕਰ ਇੱਕ ਸੀਐਮਓ ਦੀ ਚਿੱਠੀ ਦੀ ਇਹ ਇੰਪੋਰਟੈਂਸ ਹੈ ਤੇ ਮੇਰੇ ਵਰਗੇ ਦੀ ਕੀ ਔਕਾਤ ਹੈ?
ਤੇ ਸਰ ਤੇ ਇੰਨੀ ਲੰਬੀ ਲੜਾਈ, ਨਤੀਜਾ ਕੁਝ ਵੀ ਨਹੀਂ, ਜ਼ੀਰੋ ਹੈ। ਹੁਣ ਤੁਹਾਡੇ ਸੁਸਾਇਟੀ ਵੱਲੋਂ ਕੀ ਫੈਸਲਾ ਕੀ ਲਿੱਤਾ ਗਿਆ? ਅਗਲਾ ਜਿਹੜਾ ਸਟੈਪ ਐਕਸ਼ਨ ਦਾ ਉਹ ਕੀ ਲਓਗੇ? ਜੇ ਤੁਹਾਡੀ ਸੀਐਲਯੂ ਦੀ ਗੱਲ ਅੱਗੇ ਪੂਰੀ ਨਹੀਂ ਹੁੰਦੀ ਤਾਂ ਕੀ ਰਣਨੀਤੀ ਅਪਣਾਓਗੇ?
ਵੀ ਅਸੀਂ ਜਿਹੜਾ ਹੈਗਾ ਇੱਕ ਵਾਰੀ ਦੁਬਾਰਾ ਉਹਨਾਂ ਦੇ ਨਾਲ ਅਪਰੋਚ ਕਰਾਂਗੇ। ਉਸ ਦੇ ਬਾਅਦ ਜਿਹੜਾ ਹੈਗਾ ਅਗਰ ਸਾਡੀ ਜਿਹੜੀ ਹੈਗੀ ਸੁਣਵਾਈ ਨਹੀਂ ਹੋ ਰਹੀ ਤੇ ਅਸੀਂ ਜਿਹੜਾ ਹੈਗਾ ਭੁੱਖ ਹੜਤਾਲ ਦਾ ਪ੍ਰੋਸੈਸ ਹੁਣ ਜਿਹੜਾ ਹੈਗਾ ਉਹ ਮਤਲਬ ਉਹ ਐਜੀਟੇਸ਼ਨ ਵਾਲਾ ਜਿਹੜਾ ਹੈਗਾ ਉਹ ਅਪਣਾਵਾਂਗੇ।
ਤੇ ਕਿੰਨਾ ਕੁ ਸਮਾਂ, ਕਿੰਨਾ ਕੁ ਅਲਟੀਮੇਟਮ ਦਿੰਦੇ ਹੋ, ਕਿੰਨੇ ਸਮੇਂ ਦਾ?
ਅਸੀਂ 30 ਦਿਨ ਦਾ ਅਲਟੀਮੇਟਮ ਦੇਣਾ ਜੀ। 30 ਦਿਨ ਦੇ ਬਾਅਦ ਜਿਹੜਾ ਹੈਗਾ ਸਾਡੇ ਮੈਂਬਰ ਗਮਾਡਾ ਦੇ ਅੱਗੇ ਜਿਹੜਾ ਹੈਗਾ ਭੁੱਖ ਹੜਤਾਲ ਤੇ ਬੈਠਣਗੇ।
Thank you sir.